ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੂੰ ਕਿ ਇਸ ਕਾਲੇ ਕਾਨੂੰਨ ਨੂੰ ਵਾਪਸ ਕੀਤਾ ਜਾਵੇ, ਕਿਉਂਕਿ ਮਜ਼ਦੂਰਾਂ ਦੇ ਚੁੱਲ੍ਹੇ ਬੁਝਾਉਣ ਵਿੱਚ ਹੁਣ ਮੋਦੀ ਦੇ ਕਾਰਪੋਰੇਟ ਸਾਥੀ ਖੜੇ ਹੋ ਗਏ ਆ। ਜਿੱਥੇ ਇਹਨਾਂ ਨੇ 8 ਘੰਟੇ ਤੋਂ ਇੱਕ ਮਜ਼ਦੂਰ ਦਾ 12 ਘੰਟੇ ਦਾ ਸਮਾਂ ਕੀਤਾ ਸੀ ਕੰਮ ਕਰਨ ਦਾ, ਅੱਜ ਇਹਨਾਂ ਨੇ ਮਨਰੇਗਾ ਮਜ਼ਦੂਰਾਂ ਤੇ ਵੀ ਤਲਵਾਰ ਚਲਾਤੀ ਹੈ ਕਿ ਸ਼ਾਇਦ ਕਿਤੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਨਾ ਹੋਣ ਕਰਕੇ ਬਜਟ ਨੂੰ ਇਹ ਆਨਾਕਾਨੀ ਕਰਦੇ ਹੈ, ਪਰ ਅੱਜ ਤਾਂ ਇਸ ਗੈਰ ਸੰਵਿਧਾਨਕ ਤੁਗਲਕੀ ਫੈਸਲੇ ਨੇ ਤਾਨਾਸ਼ਾਹੀ ਇੱਕ ਪੱਤਰ ਜਾਰੀ ਕੀਤਾ, ਕਾਨੂੰਨ ਬਣਾਇਆ। ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਸਹੋਤਾ, All India Mazhabi Sikh Welfare Association general ਸਕੱਤਰ ਸਿਆਸੀ ਵਿੰਗ। ਮੇਰੇ ਦੇਸ਼ ਵਾਸੀਓ, ਨਰਿੰਦਰ ਮੋਦੀ ਦੀ ਸਰਕਾਰ ਨੇ, ਭਾਵ ਕਿ ਕੇਂਦਰ ਸਰਕਾਰ ਨੇ ਮਨਰੇਗਾ ਮਜ਼ਦੂਰਾਂ ਦੇ ਚੁੱਲ੍ਹੇ ਬੁਝਾਉਣ ਵਾਸਤੇ ਇੱਕ ਐਸਾ ਪੱਤਰ ਜਾਰੀ ਕੀਤਾ ਹੈ, ਇੱਕ ਐਸਾ ਕਾਨੂੰਨ ਬਣਾ ਦਿੱਤਾ, ਜਿਵੇਂ ਕਿ ਖੇਤੀ ਕਾਨੂੰਨ ਬਣਾਏ ਸੀ। ਅੱਜ ਉਹ ਕਾਨੂੰਨ ਸਾਰੇ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਚੀਫ ਸੈਕਟਰੀਆਂ ਨੂੰ ਉਹ ਪੱਤਰ ਜਾਰੀ ਹੋ ਚੁੱਕੇ ਹੈ ਕਿ ਮਨਰੇਗਾ ਬੰਦ। ਮਨਰੇਗਾ ਸਕੀਮ ਮਾਨਯੋਗ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਸਮੇਂ ਤੋਂ ਚੱਲੀ ਆ ਰਹੀ ਸੀ, ਜਿਹਦੇ ਵਿੱਚ ਕਿ ਸਾਰੇ ਦੇਸ਼ ਦੇ ਉਹ ਕਿਰਤੀ ਲੋਕ ਜਿਨ੍ਹਾਂ ਕੋਲੇ ਕੋਈ ਹੋਰ ਸਾਧਨ ਨਹੀਂ ਸੀ, ਉਹਨਾਂ ਨੂੰ ਸਾਲ ਚੋਂ 100 ਦਿਨ ਕੰਮ ਕਰਨ ਦਾ ਰੁਜ਼ਗਾਰ ਮਿਲਦਾ ਸੀ, ਜਿਹਦੇ ਬਦਲੇ 'ਚ 90% ਕੇਂਦਰ ਸਰਕਾਰ ਬਜਟ ਦਿੰਦੀ ਸੀ, 10% ਸੂਬਾ ਸਰਕਾਰਾਂ ਪਾਉਂਦੀਆਂ ਸੀ। ਅੱਜ ਉਹ 60-40 ਦੀ ਰੇਸ਼ੋ 'ਚ ਇੱਕ ਨਵੀਂ ਸਕੀਮ ਇਹਨਾਂ ਨੇ ਲਿਆਂਦੀ ਹੈ। ਵੇਖਣ ਵਾਲੀ ਗੱਲ ਇਹ ਹੈ ਕਿ ਸੂਬਾ ਸਰਕਾਰਾਂ 10% ਹਿੱਸਾ ਵੀ ਨਹੀਂ ਸੀ ਪਾਉਂਦੀਆਂ, ਅੱਜ 40% ਹਿੱਸਾ ਕਿਵੇਂ ਯੋਗਦਾਨ ਪਾਉਣਗੀਆਂ? ਅੱਜ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪ੍ਰਾਈਮ ਮਿਨਿਸਟਰ ਕਹਿਣ ਨੂੰ ਜੀ ਨਹੀਂ ਕਰਦਾ, ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਬਣ ਚੁੱਕਿਆ ਹੈ। ਅਸੀਂ ਪੰਜਾਬ ਦੇ ਲੋਕ ਮਹਿਸੂਸ ਕਰਦੇ ਸੀ ਕਿ ਸ਼ਾਇਦ ਕਿਤੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਨਾ ਹੋਣ ਕਰਕੇ ਬਜਟ ਨੂੰ ਇਹ ਆਨਾਕਾਨੀ ਕਰਦੇ ਹੈ, ਪਰ ਅੱਜ ਤਾਂ ਇਸ ਗੈਰ ਸੰਵਿਧਾਨਕ ਤੁਗਲਕੀ ਫੈਸਲੇ ਨੇ ਤਾਨਾਸ਼ਾਹੀ ਇੱਕ ਪੱਤਰ ਜਾਰੀ ਕੀਤਾ, ਕਾਨੂੰਨ ਬਣਾਇਆ, ਜਿਹਦੇ ਨਾਲ ਕਿ ਸਾਡੇ ਮਨਰੇਗਾ ਮਜ਼ਦੂਰ ਜੋ ਬਜ਼ੁਰਗ ਬੀਬੀਆਂ ਤੇ ਬੱਚੇ, ਸਾਡੇ ਬਜ਼ੁਰਗ ਬੀਬੀਆਂ ਤੇ ਸਾਡੇ ਪਿੰਡਾਂ ਵਾਲੇ ਲੋਕ ਰੋਜੀ ਰੋਟੀ ਚਲਾਉਂਦੇ ਸੀ। ਸੋ ਇਹ ਕ੍ਰਾਈਮ ਮਿਨਿਸਟਰ ਆ ਜਿਹੜਾ ਨਰਿੰਦਰ ਮੋਦੀ, ਇਹਦੇ ਇਸ ਫੈਸਲੇ ਨੂੰ ਸਾਡੇ ਸਾਰੇ ਕਿਰਤੀ ਕਾਮੇ ਮਨਰੇਗਾ ਮਜ਼ਦੂਰ ਆ ਜਿਹੜੇ, ਉਹ ਪਸੰਦ ਨਹੀਂ ਕਰਦੇ, ਕਿਉਂਕਿ ਇਹਨਾਂ ਨੇ 21 ਤਰੀਕ ਦੇ ਕਾਨੂੰਨ ਦੇ ਵਿੱਚ ਇਹ ਪਾਸ ਕਰਤਾ ਕਿ ਮਨਰੇਗਾ ਸਕੀਮ ਬੰਦ ਹੈ। ਸੂਬਾ ਸਰਕਾਰਾਂ, ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਇਹਨਾਂ ਨੇ ਤਾਂ 10% ਹਿੱਸਾ ਵੀ ਮਜ਼ਦੂਰਾਂ ਇਹ ਮਨਰੇਗਾ ਸਕੀਮ ਦੇ ਵਿੱਚ ਆਪਣਾ ਨਹੀਂ ਪਾਇਆ ਇਸ ਵਾਰੀ। ਅੱਜ ਲੋੜ ਹੈ ਕਿਰਤੀ ਕਾਮਿਆਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨ ਦੀ, ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੂੰ, ਕਿ ਇਸ ਕਾਲੇ ਕਾਨੂੰਨ ਨੂੰ ਵਾਪਸ ਕੀਤਾ ਜਾਵੇ, ਕਿਉਂਕਿ ਮਜ਼ਦੂਰਾਂ ਦੇ ਚੁੱਲ੍ਹੇ ਬੁਝਾਉਣ ਵਿੱਚ ਹੁਣ ਮੋਦੀ ਦੇ ਕਾਰਪੋਰੇਟ ਸਾਥੀ ਖੜੇ ਹੋ ਗਏ ਆ। ਜਿੱਥੇ ਇਹਨਾਂ ਨੇ 8 ਘੰਟੇ ਤੋਂ ਇੱਕ ਮਜ਼ਦੂਰ ਦਾ 12 ਘੰਟੇ ਦਾ ਸਮਾਂ ਕੀਤਾ ਸੀ ਕੰਮ ਕਰਨ ਦਾ, ਅੱਜ ਇਹਨਾਂ ਨੇ ਮਨਰੇਗਾ ਮਜ਼ਦੂਰਾਂ ਤੇ ਵੀ ਤਲਵਾਰ ਚਲਾਤੀ ਹੈ। ਸੋ ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਅੱਜ ਇਹ ਕਦੇ ਕਿਸਾਨਾਂ ਤੇ ਚਲਾਉਂਦੇ ਆ, ਕਦੇ ਅੱਜ ਮਨਰੇਗਾ ਮਜ਼ਦੂਰਾਂ ਤੇ ਇਹ ਤਲਵਾਰ ਚਲਾਈ ਹੈ। ਉਹ ਦਿਨ ਦੂਰ ਨਹੀਂ ਕਿ ਜਦੋਂ ਮੁਲਾਜ਼ਮਾਂ ਦੇ ਹਿੱਤਾਂ ਤੇ ਵੀ ਤਲਵਾਰਾਂ ਚੱਲਣਗੀਆਂ। ਕਈ ਵਾਰੀ ਸਾਡੇ ਸਾਥੀ ਇਹ ਕਹਿੰਦੇ ਵੀ ਅਸੀਂ ਕੀ ਲੈਣਾ, ਪਰ ਨਹੀਂ, ਅੱਜ ਲੋੜ ਹੈ ਇਹਨਾਂ ਕਿਰਤੀਆਂ ਦੇ ਹੱਕ ਵਿੱਚ ਬੋਲਣ ਦੀ, ਕਿਉਂਕਿ ਪੰਜਾਬ ਦੇ ਵਿੱਚ 20,03,000 ਮਜ਼ਦੂਰ ਕੰਮ ਕਰਦਾ ਹੈ। ਕਹਿਣ ਤੋਂ ਭਾਵ ਕਿ 1 ਕਰੋੜ ਕਿਰਤੀ ਕਾਮੇ ਨਰੇਗਾ ਮਜ਼ਦੂਰ ਹੈ। ਸਮੁੱਚੇ ਭਾਰਤ 'ਚ 26 ਕਰੋੜ ਜਿਹੜਾ ਮਜ਼ਦੂਰ ਕੰਮ ਕਰਦਾ ਹੈ। ਇਹਨਾਂ ਲੋਕਾਂ ਦੇ ਜਿਹੜੇ ਨੇ ਨਰਿੰਦਰ ਮੋਦੀ ਨੇ, ਭਾਰਤ ਸਰਕਾਰ ਨੇ ਇੱਕ ਕਾਲਾ ਕਾਨੂੰਨ ਬਣਾ ਕੇ ਚੁੱਲ੍ਹੇ ਠੰਡੇ ਕੀਤੇ ਹੈ। ਅਸੀਂ All India Mazhabi Sikh Welfare Association ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਭਵਿੱਖ ਵਿੱਚ ਅਸੀਂ ਸਾਰੇ ਦੇਸ਼ ਵਾਸੀ, ਸਾਰੇ ਪੰਜਾਬ ਵਾਸੀ ਇੱਕ ਤਿੱਖਾ ਸੰਘਰਸ਼ ਵੀ ਵਿੱਢਾਂਗੇ।